ਅੱਜ ਜਿਹੜੀ ਇਸ ਵੇਲੇ ਪੰਜਾਬ ਦੀ ਦਸ਼ਾ ਹੈ ਨਾ, ਉਹਦੇ ਵਿੱਚ ਅਸੀਂ ਉਸ ਸੰਤਾਪ ਨੂੰ ਹੰਢਾ ਰਹੇ ਹਾਂ ਜਿਹੜੇ ਸੰਤਾਪ ਨੂੰ ਇਹ ਕਦੀ ਉੱਥੇ ਹੰਢਾ ਰਹੇ ਸੀਗੇ। ਅੱਜ ਸਾਡੇ ਹੀ ਘਰਾਂ ਤੇ ਆ ਪਹੁੰਚੇ ਨੇ, ਸਾਡੇ ਹੀ ਬੱਚਿਆਂ ਦੀਆਂ ਲਾਸ਼ਾਂ ਅਸੀਂ ਹੱਥਾਂ 'ਚ ਫੜੀਆਂ ਨੇ, ਸਾਡੇ ਹੀ ਜਿਹੜੇ ਲੋਕ ਨੇ ਉਹ ਇੱਜ਼ਤਾਂ ਨੂੰ ਰੋ ਰਹੇ ਨੇ, ਸਾਡੇ ਹੀ ਘਰਾਂ ਦੇ ਉੱਤੇ ਇਹਨਾਂ ਲੋਕਾਂ ਨੇ ਕਬਜ਼ੇ ਕਰਨੇ ਸ਼ੁਰੂ ਕਰਤੇ। ਅੱਜ ਇਹਨਾਂ ਦੀ ਇੰਨੀ ਜੁਰਤ ਹੋ ਗਈ ਕਿ ਪੰਜਾਬ ਦੇ ਵਿੱਚ ਇਹ ਇਸ ਗੱਲ ਨੂੰ ਕਹਿ ਕੇ ਜਾਂਦੇ ਨੇ ਕਿ ਅਸੀਂ ਬਦਲਾ ਲਵਾਂਗੇ। ਇੱਕ ਕੁਝ ਟਾਈਮ ਪਹਿਲੇ ਵੀਡੀਓ ਵੀ ਆਈ ਸੀ ਇਦਾਂ ਦੀ, ਜਿਸ ਪਿੰਡ ਵਿੱਚ ਕੁੜੀ ਦਾ ਮਸਲਾ ਹੋਇਆ, ਉਸ ਭਈਏ ਨੇ ਵੀਡੀਓ ਬਣਾ ਕੇ ਪਾਈ, ਲਾਈਵ ਹੋ ਕੇ ਕਿਹਾ ਕਿ ਮੈਂ ਚੱਲਾਂ ਆ ਤੇ ਹੁਣ ਮੈਂ ਤਿਆਰੀ ਨਾਲ ਆਉਂਗਾ। ਮਤਲਬ ਦੇਖੋ, ਉਹ ਸਾਨੂੰ ਅੱਜ ਕਿਹੜੇ ਲੋਕ ਤੇ ਕੀ ਕਹਿਣ ਡਏ ਆ। ਮੈਂ ਗੱਲ ਦਰੁਸਤ ਕਰ ਦਵਾਂ ਕਿ ਜਿਹੜੇ ਬੰਦਿਆਂ ਨੇ ਪੰਜਾਬ ਦੇ ਵਿੱਚ ਮਤੇ ਪਾਏ ਕਿ ਅਸੀਂ ਪੰਜਾਬ ਚੋਂ ਜਾਂ ਤੁਹਾਨੂੰ ਜਿਹੜੇ ਪਿੰਡ ਚੋਂ ਗੱਲ ਹੋ ਰਹੀ ਆ ਉਸ ਪਿੰਡ ਚੋਂ ਰਹਿਣ ਤੋਂ ਬਾਹਰ ਕਰਨਾ, ਤੁਹਾਨੂੰ ਉੱਥੇ ਰਹਿਣ ਨਹੀਂ ਦੇਣਾ, ਉਹ ਜਿਹੜੇ ਲੋਕ ਸੀਗੇ ਉਹਨਾਂ ਨੇ ਕੋਈ ਉਸ ਵੇਲੇ ਕੰਮਾਂ ਤੇ ਜੋਬਾਂ ਤੇ ਨਹੀਂ ਸੀਗੇ ਉਹ ਬੰਦੇ। ਉਹ ਬੰਦੇ ਆਪਣੀਆਂ ਝੁੱਗੀਆਂ ਪਾ ਕੇ ਖੇਤਾਂ 'ਚ ਬੈਠੇ ਹੋਏ ਨੇ। ਉਹ ਖਾਲੀ ਜਗ੍ਹਾ ਲੱਭਦੇ ਨੇ, ਉਹ ਖਾਲੀ ਕੋਈ ਵੀ ਜਗ੍ਹਾ ਜਿੱਥੇ ਕਿਸੇ ਦਾ ਕੋਈ ਦਾਅਵਾ ਨਹੀਂ ਹੈਗਾ ਇਮੀਡੀਏਟ, ਉੱਥੇ ਜਾ ਕੇ ਉਹ ਜਾ ਕੇ ਆਪਣੀ ਕੁੱਲੀ ਪਾ ਲੈਂਦੇ ਆ। ਸਾਡੇ ਲੋਕ ਸੋਚਦੇ ਆ ਕਿ ਇਹਨਾਂ ਨੂੰ ਕਦੀ ਵੀ ਚੁੱਕਣਾ ਆਸਾਨ ਆ, ਅਸੀਂ ਚੁੱਕ ਦਿਆਂਗੇ। ਪਤਾ ਉਦੋਂ ਲੱਗਦਾ ਜਦੋਂ ਦੋ ਦੀਆਂ 200 ਕੁੱਲੀਆਂ ਪੈ ਜਾਂਦੀਆਂ ਤੇ ਮੁੜ ਕੇ ਉਹੀ ਬੰਦਾ ਉਹਨੂੰ ਅੱਖਾਂ ਕੱਢ ਕੱਢ ਕੇ ਵਿਖਾਣ ਡਿਆ ਹੁੰਦਾ ਜਿਹਨੇ ਉਹਨੂੰ ਕਿਸੇ ਟਾਈਮ ਉਸ ਤੇ ਤਰਸ ਕੀਤਾ ਹੁੰਦਾ। ਪੰਜਾਬ ਦੇ ਲੋਕਾਂ ਨੇ ਇਹ ਗੱਲ ਤੈਅ ਕਰ ਲਈ ਕਿ ਪ੍ਰਵਾਸੀ ਜਿਹੜੇ ਨੇ ਉਹ ਪੰਜਾਬ ਵਿੱਚ ਉਹੀ ਰਹਿਣਗੇ ਜਿਨ੍ਹਾਂ ਦੀ ਸਾਨੂੰ ਲੋੜ ਹੈ, ਬੇਲੋੜੇ ਪ੍ਰਵਾਸੀ ਇੱਥੇ ਨਹੀਂ ਰਹਿਣਗੇ। ਉਹ ਜਿੱਥੇ ਇੱਥੇ ਬਹਿ ਕੇ ਆਰਾਮ ਕਰ ਰਹੇ ਨੇ, ਰੋਟੀਆਂ ਖਾ ਰਹੇ ਨੇ, ਉਹ ਆਪਣੇ ਲੋਕਾਂ 'ਚ ਬਹਿ ਕੇ ਉਹਨਾਂ ਦੇ ਨਾਲ ਰਹਿਣ, ਆਪਣੇ ਲੋਕਾਂ 'ਚ ਰਹਿਣ ਤੇ ਆਪਣੇ ਲੋਕਾਂ ਤੋਂ ਰੋਟੀ ਮੰਗ ਕੇ ਖਾ ਲੈਣ। ਇੱਥੇ ਨੂੰ ਕਿਉਂ ਆਉਂਦੇ ਨੇ? ਗੱਲ ਹੈਗੀ ਆ ਕਿ ਜਿਹੜਾ ਬੰਦਾ ਜਿਹੜਾ ਤਰਸ ਚਾਹੁੰਦਾ ਆ ਕਿ ਤਰਸ ਹੋਵੇ, ਉਹ ਕਿਹੜੀ ਗੱਲੋਂ ਚਾਹੁੰਦਾ ਆ? ਅਸੀਂ ਆਪਣੇ ਬੱਚੇ ਮਰਵਾ ਕੇ ਕੀ ਹੁਣ ਅਸੀਂ ਅਗਲਿਆਂ ਲਈ ਤਿਆਰ ਰਹੀਏ, ਉਹਨਾਂ ਨੂੰ ਅਸੀਂ ਮੌਕਾ ਦਈਏ ਕਿ ਉਹ ਸਾਡੇ ਇੱਥੇ ਕੰਮ ਕਰਨ ਦੀ ਨੀਅਤ ਨਾਲ ਦੱਸ ਕੇ ਆ ਜਾਣ ਤੇ ਪਿੱਛੋਂ ਵਗਦਾ ਵਗ ਉਹਨਾਂ ਦਾ ਉੱਥੋਂ ਦੀ ਕ੍ਰਾਈਮ ਦਾ ਲਾਣਾ ਤੁਰਿਆ ਹੋਵੇ ਤੇ ਇੱਥੇ ਆ ਕੇ ਸਾਡੇ ਲੋਕਾਂ ਤੇ ਤਸ਼ੱਦਦ ਵੀ ਕਰੇ, ਲੁੱਟਾਂ ਖੋਹਾਂ ਵੀ ਕਰੇ, ਕਤਲ ਵੀ ਕਰੇ, ਇੱਜ਼ਤਾਂ ਵੀ ਲੁੱਟੇ, ਘਰ ਵੀ ਖੋਵੇ ਤੇ ਸਾਰਾ ਕੁਝ ਅਸੀਂ ਬਰਦਾਸ਼ਤ ਕਰੀਏ ਤੇ ਕਹੀਏ ਕਾਨੂੰਨ ਦੀ ਨਿਗਾਹ 'ਚ ਜੇ ਗਲਤ ਹੋਊਗਾ ਕਾਨੂੰਨ ਸਜ਼ਾ ਦੇ ਦੂਗਾ।
ਤੁਹਾਨੂੰ ਲੱਗਦਾ ਇੱਕ ਬੰਦੇ ਦੀ ਗਲਤੀ ਕਾਰਨ ਪੂਰੇ ਪੰਜਾਬ ਦੇ ਉਹਨਾਂ ਪ੍ਰਵਾਸੀਆਂ ਨੂੰ ਜੋ ਇਸ ਜਗ੍ਹਾ ਦੇ ਉੱਪਰ ਕੰਮ ਕਰਨ ਦੇ ਲਈ ਆਏ ਹੋਏ ਨੇ, ਜੋ ਇਸ ਜਗ੍ਹਾ ਦੇ ਉੱਪਰ ਆਪਣਾ ਫਿਊਚਰ ਬਣਾਉਣ ਆਏ ਹੋਏ ਨੇ, ਉਹਨਾਂ ਦੇ ਉੱਪਰ ਉਂਗਲ ਚੱਕਣੀ ਤੇ ਉਹਨਾਂ ਨੂੰ ਭਜਾ ਦੇਣਾ ਇਹ ਵਾਜਬ ਹੈਗਾ?
ਦੇਖੋ, ਜਿਹੜੀ ਰਾਜੂ ਜੀ ਤੁਹਾਡੀ ਗੱਲ ਹੈ ਨਾ, ਉਹ ਦਰੁਸਤ ਨਹੀਂ ਹੈਗੀ। ਉਹ ਇਸ ਕਰਕੇ ਦਰੁਸਤ ਨਹੀਂ ਮੈਂ ਮੰਨਦਾ। ਤੁਸੀਂ ਕਹਿੰਦੇ ਆ ਕਿ ਜਿਹੜੇ ਕਾਮੇ ਆਏ ਨੇ ਉਹ ਕੰਮ ਕਰਨ ਦੀ ਨੀਅਤ ਨਾਲ ਆਏ ਨੇ ਤੇ ਉਹਨਾਂ ਦੇ ਵਿੱਚੋਂ ਅਗਰ ਕੋਈ ਬੰਦਾ ਕੋਈ ਵੀ ਇੱਕ ਗਲਤੀ ਕਰਦਾ ਤੇ ਸਾਰਿਆਂ ਨੂੰ ਉਹਦੀ ਸਜ਼ਾ ਕਿਉਂ ਦਿੱਤੀ ਜਾ ਰਹੀ ਹੈ? ਇਦਾਂ ਨਹੀਂ ਹੈਗਾ ਬਿਲਕੁਲ ਵੀ। ਇਦਾਂ ਅਸੀਂ ਕਦੀ ਨਹੀਂ ਕੀਤਾ, ਨਾ ਅਸੀਂ ਕਦੀ ਕਰਾਂਗੇ।
ਇਸ ਵਕਤ ਹੋ ਰਿਹਾ ਪੂਰੇ ਪੰਜਾਬ ਦੇ ਵਿੱਚ ਆਵਾਜ਼ ਚੱਕ
ਮੈਂ ਤੁਹਾਨੂੰ ਦੱਸਦਾ, ਇਦਾਂ ਕਦੀ ਨਹੀਂ ਹੋਇਆ।
ਪੂਰੇ ਪੰਜਾਬ ਦੇ ਲੋਕ ਜੇ ਆਵਾਜ਼ ਚੱਕ ਰਹੇ ਨੇ, ਜੇ ਪੰਜਾਬ ਦੇ ਲੋਕਾਂ ਨੂੰ ਉਸ ਚੀਜ਼ ਦੀ ਤਕਲੀਫ ਹੋਈ ਆ ਕਿ ਜਿਹੜੇ ਇਹ ਕਹਿ ਰਹੇ ਨੇ ਕਿ ਸਾਨੂੰ ਕਿਉਂ ਸਜ਼ਾ ਦੇ ਰਹੇ ਹੋ, ਉਹ ਸਮਾਜ ਦਾ ਹਿੱਸਾ ਨਹੀਂ? ਉਹਨਾਂ ਨੂੰ ਕੋਈ ਤਕਲੀਫ ਨਹੀਂ ਹੋਈ ਕਿ ਉਹ ਰੌਲਾ ਨਹੀਂ ਪਾ ਸਕਦੇ?
ਹੋਈ ਹੈ।
ਉਹ ਸਾਡੇ ਖਿਲਾਫ ਧਰਨੇ ਲਾ ਰਹੇ ਨੇ, ਸਾਡੇ ਖਿਲਾਫ ਰੌਲਾ ਪਾ ਰਹੇ ਨੇ। ਉਹ ਬੰਦੇ ਸਾਡੇ ਨਾਲ ਨਹੀਂ ਆ ਕੇ ਖੜੇ ਹੋਏ। ਉਹਨਾਂ ਬੰਦਿਆਂ ਨੂੰ ਇਸ ਚੀਜ਼ ਲਈ ਤਿਆਰ ਕਰਕੇ ਇੱਥੇ ਭੇਜਿਆ ਗਿਆ। ਨੀਅਤ ਸਪਸ਼ਟ ਆ ਉਹਨਾਂ ਦੀ। ਜਿਸ ਨੀਅਤ ਦੇ ਨਾਲ ਉਹ ਪੰਜਾਬ ਦੇ ਵਿੱਚ ਇਸ ਵੇਲੇ ਗੁੰਡਾਗਰਦੀ ਤੋਂ ਉਤਰ ਆਏ ਨੇ, ਜਿਸ ਤਰੀਕੇ ਦੀਆਂ ਭੀੜਾਂ ਬਣ ਬਣ ਕੇ ਹਮਲੇ ਕਰ ਰਹੇ ਨੇ, ਉਹਨਾਂ ਦੀ ਮਨਸ਼ਾ ਕਲੀਅਰ ਕਰਦਾ ਹੈ ਕਿ ਉਹ ਜਿਸ ਤਰੀਕੇ ਨਾਲ ਸਾਨੂੰ ਡੀਲ ਕਰ ਰਹੇ ਆ, ਉਹ ਤਰਸ ਕਰਨ ਵਾਲੀ ਡੀਲ ਨਹੀਂ ਹੈਗੀ ਹੈ, ਉਹ ਤਰਸ ਵਾਲੀ ਸਿਚੁਏਸ਼ਨ ਨਹੀਂ ਹੈਗੀ ਹੈ। ਥੋੜੇ ਦਿਨ ਪਹਿਲੇ ਇੱਕ ਪੱਤਰਕਾਰ ਇੱਕ ਰੇਹੜੀ ਵਾਲੇ ਬੰਦੇ ਨੂੰ ਕਹਿ ਰਿਹਾ ਸੀ ਕਿ ਤੂੰ ਰੇਹੜੀ ਰੋਡ ਦੇ ਵਿੱਚ ਲਾਈ ਹੋਈ ਹੈ, ਤੂੰ ਰੇਹੜੀ ਚੱਜ ਨਾਲ ਲਾ, ਨਹੀਂ ਤੇ ਨਹੀਂ ਲਾਣ ਦਿਆਂਗੇ। ਉਹ ਬੰਦਾ ਉਹਦੇ ਗਲ ਪੈ ਗਿਆ ਸਬਜ਼ੀ ਵਾਲਾ। ਉਹ ਕਹਿੰਦਾ ਕਿ ਜੀ ਉਹਨੇ ਆਪਣੀ ਗੱਲ ਦਾ ਮੋਰਲ ਸੈੱਟ ਕਰਨ ਲਈ ਉਹਨੂੰ ਕਹਿਤਾ ਕਿ ਮੈਂ ਪ੍ਰਵਾਸੀ ਹਾਂ, ਤੁਸੀਂ ਤਾਂ ਮੈਨੂੰ ਇਦਾਂ ਕਹਿੰਦੇ ਆ, ਮੈਂ ਇੱਥੇ ਇੰਨੇ ਸਾਲ ਤੋਂ ਰਹਿ ਰਿਹਾ, ਮੈਂ ਇੰਨੇ ਸਾਲ ਤੋਂ ਇੱਥੇ ਰਹਿ ਰਿਹਾ। ਇਹੀ ਸਾਰੇ ਜ਼ਿਆਦਾ ਗੱਲ ਕਰਦੇ ਨਾ। ਉਹ ਕਹਿੰਦਾ ਮੈਂ ਤਾਂ ਇਹ ਗੱਲ ਕੀਤੀ ਤੇਰੇ ਨਾਲ ਨਹੀਂ ਹੈਗੀ, ਤੈਨੂੰ ਮੈਂ ਤਰਤੀਬ ਨਾਲ ਖੜੇ ਉਹਨੂੰ ਕਿਹਾ ਤਾਂ ਤੂੰ ਤਰਤੀਬ ਨਾਲ ਖੜਾ ਉਹਨੂੰ ਤਿਆਰ ਨਹੀਂ ਹੈਗਾ। ਮਤਲਬ ਉਹਨੇ ਉਸ ਚੀਜ਼ ਨੂੰ ਵੀ ਆਪਣਾ ਹਥਿਆਰ ਬਣਾ ਲਿਆ। ਉਹ ਇਸ ਚੀਜ਼ ਨੂੰ ਵੀ ਹਥਿਆਰ ਦੀ ਤਰ੍ਹਾਂ ਵਰਤਦਾ, ਜਾ ਕੇ ਥਾਣੇ ਕਚਹਿਰੀਆਂ 'ਚ ਗੱਲ ਰੱਖਣ ਲੱਗ ਪਿਆ ਕਿ ਜੀ ਮੈਨੂੰ ਤਾਂ ਖਤਰਾ ਹੋ ਗਿਆ ਜੀ, ਜਿਨ੍ਹਾਂ ਦੇ ਬੰਦੇ ਮਰ ਰਹੇ ਉਹਨਾਂ ਨੂੰ ਕੋਈ ਖਤਰਾ ਨਹੀਂ, ਤੇ ਉਹ ਥਾਣੇ ਜਾ ਕੇ ਪਿੱਟ ਪਵੇਗੀ ਜੀ ਮੈਨੂੰ ਇੱਥੇ ਪ੍ਰਵਾਸੀ ਹੋਣ ਦੇ ਲਈ ਆਪਣੇ ਆਪ ਨੂੰ ਪ੍ਰੂਵ ਕਰਨਾ ਪੈ ਰਿਹਾ, ਤੇ ਉਹਨੂੰ ਖਤਰਾ ਮੰਨ ਲੈਂਦੀ ਹੈ। ਉਹਦੇ ਲਈ ਸਰਕਾਰਾਂ ਬੀਐਸਐਫ ਲਾ ਦਿੰਦੀਆਂ ਹੁਸ਼ਿਆਰਪੁਰ ਦੇ ਅੰਦਰ, ਉਹਦੇ ਲਈ ਸੀਆਰਪੀਐਫ ਲਾਈ ਜਾਂਦੀ ਹੈ, ਤੇ ਜਦੋਂ ਅਸੀਂ ਕੰਪਲੇਂਟ ਲੈ ਕੇ ਜਾਂਦੇ ਤਾਂ ਥਾਣੇ ਵਾਲੇ ਕੋਲ ਸਟਾਫ ਪੂਰਾ ਨਹੀਂ ਹੁੰਦਾ। ਤੇ ਜਿੰਨੀ ਗੁੰਡਾਗਰਦੀ ਰਾਤ ਨੂੰ ਉਹ ਸੜਕਾਂ ਤੇ ਕਰਦੇ ਆ ਕਿ ਉਹਨਾਂ ਦੇ ਉੱਤੇ ਕੋਈ ਨਾਕੇਬੰਦੀ ਨਹੀਂ ਹੈਗੀ, ਉਹਨਾਂ ਦੇ ਉੱਤੇ ਕਿਸੇ ਤਰੀਕੇ ਦਾ ਲਾਅ ਐਂਡ ਆਰਡਰ ਨਹੀਂ ਹੈਗਾ, ਉਹਨਾਂ ਨੂੰ ਕੋਈ ਨਹੀਂ ਰੋਕ ਸਕਦਾ। ਰੋਕਣ ਦੀ ਨੀਅਤ ਹੋਵੇ ਤੇ ਰੋਕਿਆ ਜਾ ਸਕਦਾ, ਰੋਕਣ ਦੀ ਨੀਅਤ ਹੈ ਨਹੀਂ ਹੈ। ਪੰਜਾਬ ਨੂੰ ਦੋਹਰੀ ਮਾਰ ਪੈ ਰਹੀ ਹੈ। ਇੱਕ ਪਾਸੇ ਤੇ ਪ੍ਰਵਾਸੀ ਇੱਧਰੋਂ ਸੁੱਟੇ ਜਾ ਰਹੇ ਆ, ਇੱਕ ਪਾਸੇ ਸਾਡੇ ਬੰਦਿਆਂ ਲਈ ਇੱਥੇ ਕੋਈ ਰੋਜ਼ਗਾਰ ਨਹੀਂ ਹੈਗਾ, ਕੋਈ ਉਹਨਾਂ ਨੂੰ ਇੱਧਰ ਉਹਨਾਂ ਦੇ ਮੁਤਾਬਕ ਸੇਵਾਵਾਂ ਨਹੀਂ ਹੈਗੀਆਂ, ਸਹੂਲਤਾਂ ਨਹੀਂ ਹੈਗੀਆਂ, ਤੇ ਉਹਨਾਂ ਨੂੰ ਮਜਬੂਰ ਕੀਤਾ ਜਾਂਦਾ, ਉਹਨਾਂ ਨੂੰ ਬਾਹਰ ਨੂੰ ਤੋਰਿਆ ਜਾਂਦਾ।
ਪਰ ਪੰਜਾਬ ਦੇ ਵਿੱਚ ਹੋ ਰਿਹਾ ਜਿਸ ਚੀਜ਼ ਦਾ ਰੌਲਾ ਪੈ ਰਿਹਾ ਹੈ, ਉਸ ਦੇ ਪਿੱਛੇ ਗਲਤੀ ਕਿਹਦੀ ਹੈ? ਤੁਹਾਨੂੰ ਲੱਗਦਾ ਪੰਜਾਬੀਆਂ ਦੀ ਗਲਤੀ ਹੈਗੀ ਹੈ? ਜੇਕਰ ਉਹ ਪਹਿਲਾਂ ਨਾ ਕਰਦੇ, ਇਸ ਤਰੀਕੇ ਦੇ ਨਾਲ ਪ੍ਰਵਾਸੀਆਂ ਨੂੰ ਲਿਆ ਕੇ ਪੰਜਾਬ ਦੇ ਵਿੱਚ ਨਾ ਬਿਠਾਉਂਦੇ ਆਪਣੇ ਪੱਠੇ ਕਟਾਉਣ ਦੇ ਲਈ, ਆਪਣੇ ਗਾਵਾਂ ਮੱਝਾਂ ਨੂੰ ਸੰਭਾਲਣ ਲਈ, ਤੇ ਕਿਤੇ ਨਾ ਕਿਤੇ ਇਹ ਦਿਨ ਅੱਜ ਨਾ ਦੇਖਣ ਨੂੰ ਮਿਲਦਾ ਫਿਰ।
ਬਿਲਕੁਲ, ਦੇਖੋ ਜਦੋਂ ਪੰਜਾਬੀਆਂ ਨੇ ਇਹਨਾਂ ਨੂੰ ਇੱਥੇ ਐਜ਼ ਆ ਕੰਮ ਇਹ ਰੱਖਿਆ, ਕੰਮ ਕਰਨ ਲਈ ਆਏ, ਤੇ ਉਦੋਂ ਨਾ ਉਹ ਉਨੇ ਕੁ ਪਰਿਵਾਰ ਜੀ ਜਿਹੜੇ ਸੀ, ਜਿਹੜੇ ਵੀ ਕੰਮ ਕਰਨ ਆਉਂਦੇ ਸੀ, ਉਹਨਾਂ ਕੋਲ ਰਹਿੰਦੇ ਸੀ, ਸੀਰੀ ਹੁੰਦੇ ਸੀ ਨਾ ਉਹਨਾਂ ਦੇ, ਉਹਨਾਂ ਕੋਲ ਰਹਿੰਦੇ ਸੀਗੇ। ਉਹਨਾਂ ਨੇ ਉਹਨਾਂ ਦੀਆਂ ਮੁਤਾਬਕ ਜ਼ਰੂਰਤਾਂ ਜਿਹੜੀਆਂ ਸੀਗੀਆਂ ਉਹ ਪੂਰੀਆਂ ਕਰਕੇ ਦੇਣੀਆਂ ਹੁੰਦੀਆਂ ਸੀਗੀਆਂ। ਉਹਨਾਂ ਦੇ ਇਰਦ ਗਿਰਦ ਰਹਿੰਦੇ ਸੀ, ਉਹਨਾਂ ਦੇ ਪ੍ਰਭਾਵ 'ਚ ਰਹਿੰਦੇ ਸੀਗੇ, ਫਿਰ ਉਹਨਾਂ ਦਾ ਪ੍ਰਭਾਵ ਮੰਨਦੇ ਵੀ ਸੀਗੇ। ਹੁਣ ਕੀ ਹੋਇਆ, ਜਿਹੜਾ ਅਸੀਂ ਪੰਜਾਬੀਆਂ ਨੇ ਇੱਕ ਮਾੜਾ ਕੰਮ ਸ਼ੁਰੂ ਕਰ ਲੈਣਾ, 1000 ਰੁਪਏ 'ਚ ਕਮਰਾ ਪਾ ਕੇ ਦੇਣਾ, ਉਹਨੇ ਸਾਡਾ ਕੀਤਾ ਬੇੜਾ ਗਰਕ।
ਜਿਹੜੇ ਵੀ ਪੰਜਾਬੀ ਮੇਰੀ ਇਹ ਗੱਲ ਨੂੰ ਸੁਣ ਰਹੇ ਹੋਣਗੇ ਨਾ, ਉਹ ਆਪਣੇ ਆਪ ਨੂੰ ਦੋਸ਼ੀ ਮੰਨਣ ਅੱਜ, ਜਿਨ੍ਹਾਂ ਨੇ 1000 ਰੁਪਏ ਕਮਰੇ ਦੇ ਬਦਲੇ ਪੰਜਾਬ ਦੇ ਅੰਦਰ ਆਪਣੇ ਹੀ ਬੱਚਿਆਂ ਦੀਆਂ ਲਾਸ਼ਾਂ ਆਪਣੀ ਹੀ ਝੋਲੀ 'ਚ ਪਵਾ ਲਈਆਂ। ਉਹਨਾਂ ਨੇ ਬਹੁਤ ਵੱਡਾ ਗੁਨਾਹ ਕੀਤਾ, ਬਰਾਬਰ ਦੇ ਗੁਨਾਹਗਾਰ ਨੇ, ਦਰਗੇ ਉਹਨਾਂ ਨੂੰ ਸਜ਼ਾ ਮਾਫ ਨਹੀਂ ਹੋਣੀ, ਉਹ ਸਜ਼ਾ ਲੱਗਣੀ ਆ। ਜਿੰਨਾ ਉਹ ਪੈਸਾ ਕਮਾ ਰਹੇ ਹੋਣਗੇ ਨਾ, ਮੈਂ ਮੰਨਦਾ ਉਨੀਆਂ ਬਿਮਾਰੀਆਂ ਤੇ ਹੀ ਲਾ ਰਹੇ ਹੋਣਗੇ। ਉਹਨਾਂ ਨੂੰ ਉਹਦਾ ਕੋਈ ਸੁੱਖ ਨਹੀਂ ਹੋਣਾ ਉਸ ਪੈਸੇ ਦਾ, ਕਿਉਂਕਿ ਉਹਨਾਂ ਨੇ ਪੰਜਾਬ ਦਾ ਤਾਂ ਨੁਕਸਾਨ ਕੀਤਾ, ਆਪਣੇ ਗੁਰੂਆਂ ਦੀ ਧਰਤੀ ਦਾ ਨੁਕਸਾਨ ਕਰਕੇ ਕਿੱਦਾਂ ਤੁਹਾਡੇ ਘਰ ਵੱਧ ਫੁੱਲ ਸਕਦੇ ਆ? ਮੈਂ ਮੰਨ ਹੀ ਨਹੀਂ ਸਕਦਾ।
ਦੇ ਵਿੱਚੋਂ ਪ੍ਰਵਾਸੀ ਕੱਢਣ ਦੀ ਲੋੜ ਕੀ ਹੈਗੀ ਹੈ? ਲੋਕ ਕਹਿੰਦੇ ਵੀ ਜੇ ਪ੍ਰਵਾਸੀ ਕੱਢ ਦਿੱਤੇ ਤੇ ਪੰਜਾਬ ਦੇ ਵਿੱਚ ਕੰਮ ਕੌਣ ਕਰੇਗਾ, ਦਿਹਾੜੀ ਟੱਪਾ ਕੌਣ ਕਰੇਗਾ, ਘਰ ਕੌਣ ਬਣਾਵੇਗਾ, ਮਿਸਤਰੀ ਦਾ ਕੰਮ ਕੌਣ ਕਰੇਗਾ? ਪੰਜਾਬੀ ਤਾਂ ਸਾਰੇ ਵਿਦੇਸ਼ ਨੂੰ ਭੱਜ ਗਏ ਕਹਿੰਦੇ।
ਮੈਂ ਉਹੀ ਕਹਿੰਦਾ ਨਾ ਰਾਜੂ ਜੀ, ਮੈਂ ਤੁਹਾਡੀ ਗੱਲ ਨੂੰ ਦਰੁਸਤ ਕਰਦਾ। ਮੈਂ ਫਿਰ ਬਾਰ-ਬਾਰ ਕਹੂੰਗਾ, ਬਾਰ-ਬਾਰ ਕਹੂੰਗਾ, ਕੰਮ ਕਰਨ ਨੇ ਜਿਹੜੇ ਬੰਦੇ ਚਾਹੀਦੇ ਨੇ, ਜਿਹੜੇ ਕੰਮ ਕਰਨਾ ਚਾਹੁੰਦੇ ਆ, ਉਹ ਕੰਮ ਕਰਨ, ਉਹ ਰਹਿਣ। ਉਹ ਕਿੰਨੇ ਚਾਹੀਦੇ ਆ, ਉਹ ਅਸੀਂ ਡਿਸਾਈਡ ਕਰਾਂਗੇ, ਉਹ ਡਿਸਾਈਡ ਨਾ ਕਰਨ।
ਤੇ ਇਦਾਂ ਫਿਰ ਬਿਹਾਰ ਦੇ ਵਿੱਚ ਜੋ ਪੰਜਾਬੀ ਰਹਿੰਦੇ ਨੇ, ਗੁਜਰਾਤ ਦੇ ਵਿੱਚ ਰਹਿੰਦੇ ਨੇ, ਹਿਮਾਚਲ ਦੇ ਵਿੱਚ ਰਹਿੰਦੇ ਨੇ, ਹੋਰ ਸਟੇਟਾਂ ਦੇ ਵਿੱਚ ਰਹਿੰਦੇ ਨੇ, ਤੇ ਉੱਥੇ ਦੇ ਲੋਕ ਇਹੀ ਕਹਿਣਗੇ ਕਿ ਵੀ ਅਸੀਂ ਆਪਣੇ ਹਿਸਾਬ ਦੇ ਨਾਲ ਪੰਜਾਬੀ ਆਪਣੇ ਸਟੇਟਾਂ ਦੇ ਵਿੱਚ ਰੱਖਾਂਗੇ, ਉਸ ਤੋਂ ਵੱਧ ਨਹੀਂ ਰੱਖਾਂਗੇ। ਫਿਰ ਗੱਲ ਕਿੱਥੇ ਠੁੱਕਦੀ ਹੈ?
ਇਦਾਂ ਹੁੰਦਾ ਰਿਹਾ ਜੀ। ਤੁਹਾਡੀ ਜਾਣਕਾਰੀ ਲਈ ਦੱਸ ਦੇਵਾਂ, ਪੰਜਾਬ ਦੇ ਇਰਦ ਗਿਰਦ ਜਿੰਨੀਆਂ ਸਟੇਟਾਂ ਨੇ, ਉੱਥੇ ਤੈਅ ਆ ਕਿ ਇਹਨਾਂ ਨੇ ਜ਼ਮੀਨ ਲੈਣੀ ਆ, ਕਿ ਇਹਨਾਂ ਨੇ ਨਹੀਂ ਲੈਣੀ, ਕਿ ਇਹਨਾਂ ਨੇ ਇੱਥੇ ਰਹਿਣਾ ਆ, ਕਿ ਇਹਨਾਂ ਨੇ ਕਾਰੋਬਾਰ ਕਰਨਾ ਆ, ਕਿ ਇਹਨਾਂ ਨੇ ਵੋਟਾਂ ਬਣਾਉਣੀਆਂ, ਕਿ ਇਹਨਾਂ ਦੇ ਨਿਆਣੇ ਨੇ ਇੱਥੇ ਪੜ੍ਹਨਾ ਆ, ਸਭ ਤੈਅ ਹੁੰਦਾ ਮਹਾਰਾਜ। ਅਸੀਂ ਇਹ ਚੀਜ਼ਾਂ ਨੂੰ ਇੱਕ ਸਹੂਲਤ ਦੱਸੋ ਜਿਹੜੀਆਂ ਮੈਂ ਤੁਹਾਨੂੰ ਦੱਸੀਆਂ, ਇੱਕ ਸਹੂਲਤ ਕਿਹੜੀ ਜਿਹੜੀ ਅਸੀਂ ਐਜ਼ ਅ ਪੰਜਾਬੀ ਅਵੇਲ ਕਰ ਰਹੇ ਹੋਏ ਆ ਕਿ ਜਿਹੜੇ ਪ੍ਰਵਾਸੀ ਆ ਰਹੇ ਨੇ ਪੰਜਾਬ ਦੇ ਅੰਦਰ, ਉਹਨਾਂ ਨੂੰ ਇੱਕ ਸਹੂਲਤ ਮੈਂ ਤੁਹਾਨੂੰ ਇਦਾਂ ਨਹੀਂ ਦੱਸਦਾ ਜਿਹੜੀ ਪੰਜਾਬੀਆਂ ਨੂੰ ਨਹੀਂ ਮਿਲ ਪਾ ਰਹੀ। ਪ੍ਰਵਾਸੀ ਆਉਂਦੇ ਨੇ, ਪ੍ਰਧਾਨ ਮੰਤਰੀ ਯੋਜਨਾ ਤੋਂ ਮਕਾਨ ਬਣਾਉਂਦੇ ਨੇ, ਹੁਣ ਦੋ ਦੋ ਮਰਲੇ ਦੀ ਜ਼ਮੀਨਾਂ ਦੇਣ ਡੇ ਨੇ। ਉਹਨਾਂ ਪਤਾ ਝੁੱਗੀਆਂ 'ਚ ਰਹਿਣ ਵਾਲੇ ਲੋਕ ਆ, ਦੋ ਮਰਲੇ ਤਾਂ ਬਹੁਤ ਹੁੰਦੇ ਇਹਨਾਂ ਲਈ। ਦੋ ਮਰਲੇ 'ਚ ਇਹਨਾਂ ਨੂੰ ਪ੍ਰਧਾਨ ਮੰਤਰੀ ਆਵਾਸ ਯੋਜਨਾ 'ਚ ਇਹਨਾਂ ਨੂੰ ਬਣਾ ਕੇ ਦਿੰਦੇ ਆ, 5000 ਰੁਪਏ, 6000 ਰੁਪਏ ਦੀ ਕਿਸ਼ਤ ਬਣਾ ਕੇ ਦਾਂਗੇ, ਦੇਈ ਜਾਣਗੇ, ਰਹੀ ਜਾਣਗੇ। ਉਹਨਾਂ ਨੂੰ ਸਹੂਲਤ ਫੈਸਿਲਿਟੇਟ ਕੀਤਾ ਜਾਂਦਾ। ਸਾਨੂੰ ਦੱਸਣ ਹਿਮਾਚਲ ਕਦੋਂ ਦੋ ਜਾਂ ਦੋ ਮਰਲੇ ਜਾਂ ਚਾਰ ਮਰਲੇ ਦੇਣ ਲੱਗੇ ਆ, ਅਸੀਂ ਸਾਰਾ ਹਿਮਾਚਲ ਲੈ ਲੈਂਦੇ ਆ। ਦੱਸਣ ਕਿੱਦਣ ਰਾਜਸਥਾਨ 'ਚ ਸਾਨੂੰ ਲੈ ਕੇ ਦੇਣ ਲੱਗੇ ਆ। ਸਾਨੂੰ ਦੱਸਣ ਤਾਂ ਸਹੀ ਨਾ ਕਿੱਦਣ ਜੰਮੂ ਕਸ਼ਮੀਰ 'ਚ ਅਸੀਂ ਲੈਣਾ ਸ਼ੁਰੂ ਕਰ ਦਈਏ। ਇਹ ਸਾਰੀਆਂ ਜਿਹੜੀਆਂ ਤੱਕਿਆਂ ਨੂੰ ਸੀ ਚੀਜ਼ਾਂ ਕੀਤੀਆਂ ਨੇ ਨਾ, ਸਭ ਡਰਾਮੇਬਾਜ਼ੀਆਂ ਕੀਤੀਆਂ ਨੇ। ਪੰਜਾਬ ਦੇ ਲੋਕਾਂ ਨੂੰ ਇਹਨਾਂ ਨੇ ਸ਼ਾਮਲਾਟ ਸਮਝ ਲਿਆ ਕਿ ਸ਼ਾਮਲਾਟ ਦੀ ਜ਼ਮੀਨ ਹੈ, ਜਿਹੜਾ ਮਰਜ਼ੀ ਆ ਕੇ ਰਹੀ ਜਾਵੇ ਇੱਥੇ। ਮਤਲਬ ਤੁਸੀਂ ਨਿਆਣੇ ਜੰਮੀ ਜਾਓ ਤੇ ਤੁਸੀਂ ਇੱਧਰ ਨੂੰ ਧੱਕੀ ਜਾਓ ਤੇ ਇੱਥੇ ਆ ਕੇ ਉਹ ਲੁੱਟਾਂ ਖੋਹਾਂ ਕਰਨ, ਐਸ਼ੋ ਆਰਾਮ ਕਰਨ, ਇੱਜ਼ਤਾਂ ਲੁੱਟਣ, ਇਹੀ ਕੰਮ ਲਈ ਆਪਾਂ ਇਹ ਚੀਜ਼ਾਂ ਪਰ ਨਾ ਬਰਦਾਸ਼ਤ ਕੀਤੀਆਂ ਨਾ ਕਰਨੀਆਂ ਜੇ।
ਲੋਕ ਦਿੰਦੇ ਪਏ ਨੇ ਕਿ ਬਈ ਜਿਹੜੇ ਪੰਜਾਬੀ ਇਹ ਗੱਲ ਕਹਿੰਦੇ ਕਿ ਵੀ ਪੰਜਾਬ ਦੇ ਵਿੱਚੋਂ ਪ੍ਰਵਾਸੀਆਂ ਨੂੰ ਕੱਢ ਦੇਣਾ ਚਾਹੀਦਾ ਹੈਗਾ ਹੈ, ਚਾਹੇ ਉਹ ਜਿਹੜੇ ਮਰਜ਼ੀ ਤਬਕੇ ਦੇ ਹੋਣ ਜਾਂ ਫਿਰ ਜੋ ਮਰਜ਼ੀ ਹੋਣ, ਉਹ ਲੋਕ ਫਿਰ ਆਪਣੇ ਮੂੰਹ ਵੱਲ ਕਿਉਂ ਨਹੀਂ ਦੇਖਦੇ? ਆਪਣੇ ਬੱਚਿਆਂ ਨੂੰ ਤੁਸੀਂ ਵਿਦੇਸ਼ਾਂ ਦੇ ਵਿੱਚ ਭੇਜੀ ਜਾ ਰਹੇ ਹੋ, ਉਹਨਾਂ ਨੂੰ ਉੱਥੇ ਜਾ ਕੇ ਉਹਨਾਂ ਦਾ ਇੱਕ ਸਟੈਂਡਰਡ ਬਣਾਈ ਜਾ ਰਹੇ ਹੋ, ਤੇ ਜਿਹੜੇ ਦੂਜੇ ਥਾਂ ਤੋਂ ਆ ਕੇ ਪੰਜਾਬ ਦੇ ਵਿੱਚ ਕਮਾਈ ਕਰ ਰਹੇ ਨੇ, ਉਹਨਾਂ ਦਾ ਸਾਧਨ ਬਣ ਰਿਹਾ ਹੈ ਪੰਜਾਬ, ਤੇ ਉਹਨਾਂ ਨੂੰ ਤੁਸੀਂ ਕਹਿ ਰਹੇ ਹੋ ਕਿ ਵੀ ਪੰਜਾਬ ਛੱਡ ਕੇ ਤੁਸੀਂ ਬਾਹਰ ਚਲ ਜਾਓ। ਫਿਰ ਇਹ ਤਰਕ ਕਿੱਥੇ ਰਹਿ ਗਿਆ?
ਰਾਜੂ ਜੀ, ਮੈਂ ਤੁਹਾਨੂੰ ਨਾ ਇੱਥੇ ਦਰੁਸਤ ਕਰ ਦਵਾਂ, ਤੁਸੀਂ ਨਾ ਇੱਥੇ ਬਹੁਤ ਗਲਤ ਹੋ, ਤੁਸੀਂ ਤੁਲਨਾ ਹੀ ਗਲਤ ਕੀਤੀ ਹੈ। ਜਿਹੜੇ ਪ੍ਰਵਾਸੀਆਂ ਨੂੰ ਤੁਸੀਂ NRI ਬੰਦਿਆਂ ਨਾਲ ਤੁਲਨਾ ਕਰ ਰਹੇ ਹੋ ਨਾ, ਉਹਨਾਂ ਦਾ ਆਪਸ 'ਚ ਕੋਈ ਕੰਪੇਅਰ ਨਹੀਂ ਹੈਗਾ। ਅਸੀਂ ਜਦੋਂ ਵੀ ਕਿਸੇ ਬਗਾਨੇ ਮੁਲਕ 'ਚ ਜਾਂਦੇ ਆ, ਅਸੀਂ ਫੈਸਿਲਿਟੀ ਉਹਨਾਂ ਦੀਆਂ ਜਿਹੜੀਆਂ ਫਾਰਮੈਲਿਟੀਜ਼ ਉਹ ਪੂਰੀਆਂ ਕਰਦੇ ਹਾਂ, ਅਸੀਂ ਉਹਨਾਂ ਦੇ ਮੁਤਾਬਕ ਜਾਂਦੇ ਹਾਂ। ਇਹ ਨਹੀਂ ਹੈ ਟ੍ਰੇਨ ਦੇ ਵਿੱਚ ਨਿਆਣੇ ਲੱਦੇ, ਸਮਾਨ ਲੱਦਿਆ ਤੇ ਪੰਜਾਬ ਦੀ ਕਿਸੇ ਵੀ ਸਟੇਸ਼ਨ ਤੋਂ ਉਤਰ ਜਾਓ ਤਾਂ ਉੱਥੇ ਜਾ ਕੇ ਸਟੇਸ਼ਨ ਤੇ 10 ਦਿਨ ਪਏ ਰਹੋ, ਉਸ ਤੋਂ ਬਾਅਦ ਪਿੰਡ ਲੱਭ ਲਓ ਕੋਈ, ਤੁਹਾਨੂੰ ਕਿੱਥੇ ਰਿਸ਼ਤੇਦਾਰੀ 'ਚ ਫੋਨ ਆ ਜਾਵੇ ਉੱਥੇ ਪਿੰਡ 'ਚ ਜਾ ਕੇ ਲੰਮੇ ਪਏ ਰਹੋ। ਹੌਲੀ ਹੌਲੀ ਉੱਧਰ ਦੇ ਚੱਦਰਾਂ ਚੁੱਦਰਾਂ ਇਕੱਠੀਆਂ ਕਰਕੇ ਤੁਸੀਂ ਟੈਂਟ ਪਾ ਲਓ ਤੇ ਉੱਥੇ ਰਹਿਣ ਲੱਗ ਪਵੋ। ਇਹ ਚੀਜ਼ਾਂ ਜਿਹੜੀਆਂ ਕੀਤੀਆਂ ਨੇ ਨਾ, ਇਹ ਗਲਤ ਹੋਈਆਂ ਨੇ।
ਹੂੰ
ਇਹਨੂੰ ਇਸ ਤਰੀਕੇ ਨਾਲ ਸਾਡੇ ਨਾਲ ਕੰਪੇਅਰ ਕਰਨਾ ਬਣਦਾ ਨਹੀਂ ਹੈਗਾ।
ਹੂੰ ਪੰਜਾਬੀ ਕਰ ਰਹੇ ਨੇ ਇਹ ਚੀਜ਼ ਕੰਪੇਅਰ।
ਅਸੀਂ ਬਾਹਰਲੇ ਮੁਲਕਾਂ 'ਚ ਜਾਂਦੇ ਨੇ, ਅਸੀਂ ਨਾਲ ਨਾਲ ਦਰੁਸਤ ਕਰ ਦਈਏ। ਅਸੀਂ ਜਦੋਂ ਵੀ ਕਿਸੇ ਬੇਗਾਨੇ ਮੁਲਕ ਜਾਂਦੇ ਹਾਂ, ਉਹਨਾਂ ਦੀ ਰਿਕੁਆਇਰਮੈਂਟ ਨਾਲ ਜਾਂਦੇ ਹਾਂ।
ਹੂੰ
ਜੇ ਡੌਂਕੀ ਲਾ ਕੇ ਵੀ ਜਾਂਦੇ ਹਾਂ, ਉੱਥੇ ਜਾ ਕੇ ਸਾਡਾ ਪ੍ਰੋਪਰ ਕੇਸ ਚੱਲਦਾ।
ਹੂੰ
ਕੇਸ ਚੱਲਣ ਤੋਂ ਬਾਅਦ ਆਪਣੇ ਨੂੰ ਪ੍ਰੂਫ ਕਰਨਾ ਪੈਂਦਾ, ਪ੍ਰੂਫ ਕਰਕੇ ਉੱਥੇ ਰੁਕਦੇ ਆ, ਨਹੀਂ ਤੇ ਵਾਪਸ ਘੱਲ ਦਿੰਦੇ ਆ।
ਹੂੰ
ਸਰਕਾਰਾਂ ਦੀ ਨਾਕਾਮੀ ਹੈ। ਸਾਡੇ ਕੋਲ ਕੋਈ ਇੱਦਾਂ ਦਾ ਜ਼ਰੀਆ ਨਹੀਂ ਰਹਿ ਗਿਆ, ਕੋਈ ਸਾਡੇ ਕੋਲ ਇੱਦਾਂ ਦਾ ਹਥਿਆਰ ਨਹੀਂ ਆ ਜਿਸ ਹਥਿਆਰ ਦੇ ਨਾਲ ਅਸੀਂ ਇਹਨਾਂ ਚੀਜ਼ਾਂ ਨੂੰ ਰੋਕ ਸਕੀਏ।
ਹੂੰ
ਜਦੋਂ ਅਸੀਂ ਆਪਣੇ ਤੌਰ ਤੇ ਕਰ ਰਹੇ ਹਾਂ ਤਾਂ ਸਾਨੂੰ ਗਲਤ ਠਹਿਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਦੋਂ ਸਰਕਾਰਾਂ ਨੂੰ ਅਸੀਂ ਮਜਬੂਰ ਕਰਦੇ ਹਾਂ ਕਿ ਤੁਸੀਂ ਇਹ ਕੰਮ ਨੂੰ ਆਪ ਠੀਕ ਕਰ ਲਓ, ਤੇ ਸਰਕਾਰਾਂ ਕੁਝ ਕਰਦੀਆਂ ਨਹੀਂ।
ਹੂੰ
ਇਹਦਾ ਮਤਲਬ ਹੈ ਦਿੱਲੀ ਨੂੰ ਖੁਸ਼ ਕਰਨ ਲਈ ਸਭ ਕੁਝ ਕੀਤਾ ਜਾ ਰਿਹਾ ਨਾ। ਮੇਰਾ ਅੱਜ ਇੱਥੇ ਇਹ ਕੰਮ ਹੈ, ਮੈਂ ਜਿਹੜੀ ਗੱਲ ਤੁਹਾਨੂੰ ਕੋਲ ਰੱਖਣ ਆਇਆ ਕਿ ਮੈਂ ਆਪਣੇ ਲੋਕਾਂ ਨੂੰ ਜਸਟੀਫਾਈ ਕਰਨ ਲਈ ਆਇਆ ਕਿ ਸਾਡੀ ਚੀਜ਼ ਜਿਹੜੀ ਆ ਉਹਨੂੰ ਅਸੀਂ ਜੋ ਕਰ ਰਹੇ ਠੀਕ ਕਰ ਰਹੇ ਆ। ਪ੍ਰਵਾਸੀਆਂ ਵੱਲੋਂ ਜੇ ਕੋਈ ਬੰਦਾ ਕਹਿੰਦਾ ਆ, ਉਹ ਡਿਬੇਟ ਦਾ ਹਿੱਸਾ ਬਣ ਜਾਵੇ, ਉਹ ਦੱਸੇ ਕਿ ਕਦੋਂ ਉਹਨੇ ਆਪਣੇ ਆਪ ਨੂੰ ਪ੍ਰੂਫ ਕੀਤਾ ਕਿ ਉਹ ਪੰਜਾਬ ਦੀ ਧਰਤੀ ਦਾ ਵਫਾਦਾਰ ਆ।
ਹੂੰ ਹੂੰ
ਦਾਅਵਾ ਕਰਦੇ ਹੋ ਪੰਜਾਬ 'ਚ ਆ ਕੇ ਕਿ ਅਸੀਂ ਪੰਜਾਬ ਭਾਰਤ ਦਾ ਹਿੱਸਾ ਆ, ਪੰਜਾਬ 'ਚ ਰਹਿੰਦੇ, ਫੇਰ ਕਿਆ ਹੋ ਗਿਆ?
ਹੂੰ
ਜਦੋਂ ਪੰਜਾਬ ਤੇ ਭੀੜ ਪੈਂਦੀ ਉਦੋਂ ਤੁਸੀਂ ਟ੍ਰੇਨਾਂ ਚੜ੍ਹ ਕੇ ਵਾਪਸ ਤੁਰ ਜਾਂਦੇ ਆ।
ਹੂੰ
ਜਦੋਂ ਪੰਜਾਬ 'ਚ ਹੜ੍ਹ ਆਇਆ, ਤੁਹਾਡੇ ਸਾਰਿਆਂ ਦਾ ਮੂੰਹ ਪਟਨਾ ਯੂਪੀ ਵੱਲ ਸੀਗਾ, ਉਦੋਂ ਕਿਸੇ ਦਾ ਮੂੰਹ ਪੰਜਾਬ ਵੱਲ ਨੂੰ ਨਹੀਂ ਸੀਗਾ।
ਹੂੰ
ਕਿਸੇ ਨੇ ਨਹੀਂ ਕਿਹਾ ਕਿ ਕੋਈ ਗੱਲ ਨਹੀਂ, 10 ਦਿਨ ਅਸੀਂ ਵੀ ਹੁਣ ਇੱਥੇ ਹੜ੍ਹਾਂ 'ਚ ਜਿਹੜੀ ਆ ਘਰਾਂ 'ਚ ਮਿੱਟੀ ਕੱਢਾਂਗੇ।
ਹੂੰ ਹੂੰ
ਕਿਸੇ ਨੇ ਨਹੀਂ ਕੀਤਾ ਕੁਛ ਇੱਦਾਂ ਦਾ। ਮਤਲਬ ਤੁਸੀਂ ਸਾਨੂੰ ਇੱਕ ਜ਼ਰੀਆ ਸਮਝਿਆ ਹੋਇਆ। ਅਸੀਂ ਆਪਣੇ ਬੰਦਿਆਂ ਨੂੰ ਸਮਝਾਉਣਾ ਚਾਹੁੰਦੇ ਹਾਂ, ਤੁਸੀਂ ਮਾਨਸਿਕਤਾ ਨੂੰ ਸਮਝੋ। ਇਹ ਸਾਨੂੰ ਜੋ ਅਸੀਂ ਕਰਦੇ ਉਹਨੂੰ ਫਰਜ਼ ਸਮਝਦੇ ਆ, ਜੋ ਇਹ ਕਰਦੇ ਨੇ ਉਹ ਸਾਡੇ ਤੇ ਅਹਿਸਾਨ ਕਰਦੇ ਆ। ਅਸੀਂ ਅਹਿਸਾਨ ਨਹੀਂ ਕਰਾ ਰਹੇ ਨਾ, ਅਸੀਂ ਇਹਨਾਂ ਤੇ ਫਰਜ਼ ਕਰ ਰਹੇ ਹਾਂ। ਜੇ ਕੁਝ ਦੇ ਰਹੇ ਹਾਂ ਤੇ ਉਹ ਦਾਨ ਸਮਝ ਕੇ ਦੇ ਰਹੇ ਹਾਂ, ਤੇ ਜੇ ਕੋਈ ਸਾਡੇ ਤੇ ਕੰਮ ਕਰ ਰਿਹਾ ਅਸੀਂ ਉਹਨੂੰ ਪੇ ਕਰ ਰਹੇ ਹਾਂ।
ਹੂੰ
ਸੋ ਦੋਨਾਂ ਦੀ ਮਾਨਸਿਕਤਾ 'ਚ ਫਰਕ ਹੈਗਾ।
ਹੂੰ
ਮਾਨਸਿਕਤਾ ਨੂੰ ਦਰੁਸਤ ਕਰਨ ਲਈ ਮੈਂ ਇੰਟਰਵਿਊ ਕਰ ਰਿਹਾ।
ਤਰੀਕੇ ਦੇ ਨਾਲ ਪੰਜਾਬੀ ਉਹ ਵਿਰੋਧ ਕਰ ਰਿਹਾ ਪੰਜਾਬੀ ਦਾ, ਤੇ ਪੰਜਾਬੀ ਕਹਿ ਰਿਹਾ ਕਿ ਵੀ ਪੰਜਾਬ ਦੇ ਵਿੱਚੋਂ ਪ੍ਰਵਾਸੀ ਨਹੀਂ ਕੱਢਣੇ ਚਾਹੀਦੇ, ਜੇਕਰ ਇਹ ਚੱਲ ਗਏ ਤੇ ਪੰਜਾਬ ਜਿਹੜਾ ਹੈਗਾ ਹੈ ਉਹ ਜਿੱਦਾਂ ਦਾ ਚੱਲ ਰਿਹਾ ਉੱਦਾਂ ਚੱਲੇਗਾ ਨਹੀਂ ਫਿਰ।
ਦੇਖੋ, ਕੁਝ ਬੰਦੇ ਹੋ ਸਕਦੇ ਉਹਨਾਂ ਨੂੰ ਲੱਗਦਾ ਹੋਵੇ ਕਿ ਅਸੀਂ ਨਾਕਾਮ ਆ ਉਹਨਾਂ ਦੇ ਲਈ, ਕਿਉਂਕਿ ਉਹ ਆਪ ਸ਼ਾਇਦ ਸਾਰਾ ਦਿਨ ਸੋਸ਼ਲ ਮੀਡੀਆ ਤੇ ਜਾਂ ਟਵਿੱਟਰ ਤੇ ਜਾਂ ਫੇਸਬੁੱਕ ਤੇ ਇੰਸਟਾਗ੍ਰਾਮ ਤੇ ਉੱਤੇ ਟਾਈਮ ਕੱਢਦੇ ਆ, ਉਹਨੂੰ ਲੱਗਦਾ ਹੋਣਾ ਜਾਂ ਬਾਕੀ ਪੰਜਾਬੀ ਵੀ ਇੱਦਾਂ ਦੇ ਹੀ ਨੇ, ਉਹ ਹੱਡ ਮਿਹਨਤੀ ਨਹੀਂ ਹੈਗੇ। ਪਰ ਮਹਾਰਾਜ ਦੀ ਬੜੀ ਕਿਰਪਾ ਹੈਗੀ ਆ, ਅਸੀਂ ਹੁਣ ਹੜ੍ਹਾਂ ਦੇ ਵਿੱਚ 90-90 ਸਾਲ ਦੇ ਬਜ਼ੁਰਗਾਂ ਨੂੰ ਦੇਖਿਆ ਕਿ ਉਹ 25 25, 25 25, 30 30 ਕਿਲੋ ਦੀ ਰੇਤਾ ਦੀ ਮਿੱਟੀ ਦੀ ਬੋਰੀ ਭਰ ਕੇ ਬੰਨ ਲਾ ਰਹੇ ਸੀਗੇ ਤੇ ਇੰਨਾ ਮਹਾਰਾਜ ਨੇ ਉਹਨਾਂ ਨੂੰ ਬਲ ਦਿੱਤਾ ਆ। ਇਹ ਕੋਈ ਗੱਲਾਂ ਚੋਂ ਗੱਲਾਂ ਨਹੀਂ ਹੈਗੀਆਂ। ਸਾਨੂੰ ਆਪਣੇ ਮਤਲਬ ਉਹਨਾਂ ਬੰਦਿਆਂ ਨੂੰ ਅਸੀਂ ਹੋ ਸਕਦਾ ਨਕਾਰਾ ਲੱਗਦੇ ਹੁਣ, ਪਰ ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਪ੍ਰਵਾਸੀਆਂ ਨੇ ਸਾਡੇ ਨਾਲ ਖੜ ਕੇ ਹਾਅ ਦਾ ਨਾਅਰਾ ਨਹੀਂ ਮਾਰਿਆ, ਜਿਹੜੇ 40 ਸਾਲਾਂ ਤੋਂ ਇੱਥੇ ਰਹਿ ਰਹੇ ਨੇ। ਜੇ 30 ਸਾਲਾਂ ਤੋਂ ਇੱਥੇ ਰਹਿ ਰਹੇ ਨੇ ਤੇ ਉਹਨਾਂ ਨੇ ਅੱਜ ਤੱਕ ਸਾਡੀ ਇੱਥੇ ਦੀ ਮਾਨਸਿਕਤਾ ਨੂੰ ਅਸੈਪਟ ਨਹੀਂ ਕੀਤਾ। ਉਹਨਾਂ ਨੇ ਪੰਜਾਬ ਨੂੰ ਆਪਣਾ ਨਹੀਂ ਮੰਨਿਆ। ਪੰਜਾਬ ਨਾਲ ਹੋਰ ਤੇ ਹੋ ਰਹੇ ਧੱਕੇ ਲਈ ਕਦੀ ਸ਼ਹਾਦਤਾਂ ਨਹੀਂ ਦਿੱਤੀਆਂ, ਕਦੀ ਮੂਹਰੇ ਆ ਕੇ ਆਪਣੀ ਹਿੱਕਾਂ ਨਹੀਂ ਡਾਹੀਆਂ। ਉਹਨਾਂ ਦੀ
ਇਸ ਗੱਲ ਦਾ ਬਸ ਦੁੱਖ ਹੈਗਾ ਹੈ।
ਮੈਨੂੰ ਕੋਈ ਦੁੱਖ ਨਹੀਂ, ਮੈਨੂੰ ਕੋਈ ਉਹਦਾ ਅਗਰ ਉਹ ਕਰਨ ਤੇ ਮੈਨੂੰ ਉਹਦੀ ਕੋਈ ਖੁਸ਼ੀ ਵੀ ਨਹੀਂ। ਉਹ ਦੱਸਦਾ ਕਿਉਂ? ਮੈਨੂੰ ਪਤਾ ਕਿ ਉਹ ਇੰਨੇ ਯੋਗ ਨਹੀਂ ਹੈਗੇ। ਉਹਨਾਂ ਨੇ ਕਦੀ ਵੀ ਇਹ ਕੰਮ ਨਹੀਂ ਕਰਨਾ, ਕਿਉਂਕਿ ਇਹ ਚੀਜ਼ਾਂ ਜਿਹੜੀਆਂ ਨਸਲਾਂ 'ਚ ਪਈਆਂ ਹੁੰਦੀਆਂ, ਉਹ ਇਹ ਚੀਜ਼ਾਂ ਨੂੰ ਮੰਨਦੇ ਹੀ ਨਹੀਂ ਆ। ਉਹ ਆਪਣੇ ਲਈ ਨਹੀਂ ਕਰਦੇ, ਉਹਨਾਂ ਨੇ ਸਾਡੇ ਲਈ ਕੀ ਕਰਨਾ? ਪਹਿਲੀ ਗੱਲ। ਦੂਜੀ ਗੱਲ, ਜੇ ਉਹ ਕਰਨਾ ਚਾਹਣ, ਉਹਨਾਂ ਦੀ ਨੀਅਤ ਸਪਸ਼ਟ ਹੋ ਜਾਂਦੀ ਹੈ। ਮੈਂ ਤੁਹਾਨੂੰ ਘਰ ਦੇ ਕਾਮਿਆਂ ਤੋਂ ਦਰੁਸਤ ਕਰ ਦਿੱਤੀ ਗੱਲ ਕਿ ਘਰ ਦੇ ਕਾਮੇ ਵੀ ਕਿੱਦਾਂ ਕਰਦੇ ਨੇ। ਬਾਕੀ ਫਿਰ ਵੀ ਜੇ ਕਿਸੇ ਨੂੰ ਲੱਗਦਾ ਕਿ ਪੰਜਾਬ ਦੇ ਲੋਕ ਉਹਨਾਂ ਨਾਲ ਧੱਕਾ ਕਰ ਰਹੇ ਆ, ਤੇ ਉਹ ਧੱਕੇ ਨੂੰ ਕੰਪੇਅਰ ਕਰਨ ਜਿਹੜੇ ਬਾਕੀ ਸਾਡੀ ਘੱਟ ਗਿਣਤੀ ਕੌਮਾਂ ਨਾਲ ਹੋਏ ਨੇ, ਕਿ 1984 ਵਿੱਚ ਨਵੰਬਰ ਕਤਲੇਆਮ ਵਰਗਾ ਕੋਈ ਧੱਕਾ ਹੋ ਰਿਹਾ, ਕਿ ਬੰਬੇ 'ਚ ਜੋ ਗੁਜਰਾਤ 'ਚ ਹੋਇਆ ਉਹ ਧੱਕੇ ਹੋ ਰਹੇ ਨੇ, ਕਿ ਬਾਬਰੀ ਮਸਜਿਦ ਢਾਣ ਵਾਲਾ ਕੋਈ ਧੱਕਾ ਹੋ ਗਿਆ, ਕਿ ਆਪਾਂ ਉਹਨਾਂ ਦੇ ਜਿੱਦਾਂ ਇੱਜ਼ਤਾਂ ਉਹਨਾਂ ਨੇ ਸਾਡੀਆਂ ਲੁੱਟੀਆਂ, ਇਦਾਂ ਕੋਈ ਲੁੱਟ ਲਈਆਂ ਉਹਨਾਂ ਦੀ ਇੱਜ਼ਤਾਂ, ਕਿ ਉਹਨਾਂ ਦੇ ਨਿਆਣਿਆਂ ਨਾਲ ਅਸੀਂ ਇਦਾਂ ਬਦਸਲੂਕੀਆਂ ਕੀਤੀਆਂ ਜਿੱਦਾਂ ਉਹਨਾਂ ਨੇ ਸਾਡੇ ਨਾਲ ਕੀਤੀਆਂ। ਸਿਰਫ ਉਹਨਾਂ ਨੂੰ ਕਹਿ ਰਹੇ ਹਾਂ ਕਿ ਤੁਸੀਂ ਇੱਥੋਂ ਚਲੇ ਜਾਓ, ਉਹ ਤੁਹਾਨੂੰ ਧੱਕਾ ਲੱਗ ਰਿਹਾ, ਤੇ ਜਿਹੜੀ ਚੀਜ਼ ਉਹ ਸਾਡੇ ਨਾਲ ਕਰ ਰਹੇ ਆ ਉਹਦੀ ਤੁਸੀਂ ਕਹਿੰਦੇ ਕਾਨੂੰਨ ਸਜ਼ਾ ਦੇ ਦੇਵੇ। ਮੈਨੂੰ ਤਾਂ ਬੜੀ ਇਹਦੇ ਵਿੱਚ ਦੋਗਲੀ ਨੀਤੀ ਲੱਗਦੀ ਆ।